ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਸਨੈਚਿੰਗ ਖਿਲਾਫ ਚਲਾਈ ਜਾ ਰਹੀ ਲਗਾਤਾਰ ਮੁਹਿੰਮ ਦੌਰਾਨ ਲਗਾਤਾਰ ਉਹਨਾਂ ਵੱਲੋਂ ਜਿਹੜੀ ਹੈ ਕਾਰਵਾਈ ਕਰਦੇ ਨਜ਼ਰ ਆ ਰਹੇ ਨੇ। ਸੋ ਦੱਸਦੇ Ludhiana ਦੇ ਸ਼ਿਮਲਾਪੁਰੀ ਏਡੀਸੀਪੀ ਟੂ ਸਾਡੇ ਨਾਲ ਮੌਜੂਦ ਨੇ। ਸੋ ਗੱਲਬਾਤ ਕਰਦੇ ਹਾਂ, ਆਖਿਰਕਾਰ ਅੱਜ ਜਿਹੜਾ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਕੀ ਸੀਗਾ ਸਾਰਾ ਮੋਟਿਵ? ਸਤਿ ਸ਼੍ਰੀ ਅਕਾਲ ਸਰ।
ਇਹ ਜੀ ਅ, ਪੁਲਿਸ ਸਟੇਸ਼ਨ ਡਿਵੀਜ਼ਨ ਛੇ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਤੇ ਲੁੱਟਾਂ ਖੋਹਾਂ ਤੇ ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਨੂੰ ਅ, ਅੱਜ ਅ, ਤਿੰਨ ਮੁੱਖ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ। ਉਹਨਾਂ ਦੀ ਭਾਲ ਪਿਛਲੇ ਇੱਕ ਡੇਢ ਮਹੀਨੇ ਤੋਂ ਚੱਲ ਰਹੀ ਸੀ, ਜਿਨ੍ਹਾਂ ਨੇ ਮਾਰਚ ਤੇ ਅਪ੍ਰੈਲ ਦੇ ਮਹੀਨੇ ਦੇ ਵਿੱਚ ਸੱਤ ਅੱਠ ਵਾਰਦਾਤਾਂ ਕੀਤੀਆਂ ਸੀ। ਉਹਨਾਂ ਨੇ ਇਹ ਵਾਰਦਾਤਾਂ ਕਬੂਲੀਆਂ ਨੇ। ਵੱਖੋ ਵੱਖਰੇ ਪੁਲਿਸ ਸਟੇਸ਼ਨ ਦੀ ਅ, ਹੱਦ ਦੇ ਵਿੱਚ ਇਹ ਵਾਰਦਾਤ ਨੂੰ ਉਹਨਾਂ ਨੇ ਅੰਜਾਮ ਦਿੱਤਾ। ਇਹਨਾਂ ਦਾ ਮੋਡਸ ਆਪਰੈਂਡੀ ਸੀਗਾ, ਇਹ ਤਿੰਨ ਜਾਣੇ ਇੱਕ ਬਾਈਕ ਦੇ ਉੱਤੇ ਸਵਾਰ ਹੋ ਕੇ ਇੱਕ ਇਕੱਲੇ ਕਿਸੇ ਰਾਹਗੀਰ ਨੂੰ ਘੇਰ ਕੇ, ਉਹਨੂੰ ਉਹ ਦਾਤ ਦਿਖਾ ਕੇ ਜੋ ਵੀ ਉਹਦੀ ਪੋਜੈਸ਼ਨ ਹੁੰਦੀ ਸੀ, ਕੈਸ਼ ਜਾਂ ਮੋਬਾਈਲ ਫੋਨ, ਉਹਨੂੰ ਖੋਹ ਦੇ ਖੋਹਦੇ ਸੀਗੇ ਤੇ ਉੱਥੋਂ ਭੱਜ ਜਾਂਦੇ ਸੀ। ਸੋ ਇਹਦੇ 'ਚ ਇਹ ਤਿੰਨ ਦੋਸ਼ੀ ਜਿਹੜੇ ਹੈਗੇ ਨੇ, ਜਸਵੰਤ ਸਿੰਘ ਜੱਸਾ, ਬਬਲੂ ਮਹਿਤਾ ਤੇ ਸਾਹਿਲ ਕੁਮਾਰ ਮੁੱਖ ਦੋਸ਼ੀ ਹੈਗੇ ਨੇ, ਜਿਨ੍ਹਾਂ ਦੇ ਕੋਲੋਂ ਬਲੈਕ ਕਲਰ ਦੀ ਇੱਕ ਸਪਲੈਂਡਰ ਬਾਈਕ, ਲੋਹੇ ਦੀ ਦਾਤ, ਪੰਤਾਲੀ ਸੌ ਰੁਪਏ ਕੈਸ਼ ਤੇ ਸੱਤ ਵੱਖਰੇ ਵੱਖਰੇ ਮੋਬਾਈਲ ਫੋਨ ਰਿਕਵਰ ਕੀਤੇ ਗਏ ਨੇ ਤੇ ਸੱਤ ਵਾਰਦਾਤਾਂ ਇਹਨਾਂ ਕੋਲੋਂ ਜਿਹੜੀ ਹੈਗੀਆਂ ਉਹ ਸਾਹਮਣੇ ਆਈਆਂ।
ਸਰ, ਇਹਨਾਂ ਇਹ ਸਨੈਚਰ ਸੀਗੇ ਜਾਂ ਇਹਨਾਂ ਦੀ ਕੋਈ ਕੰਪਲੇਂਟ ਵਗੈਰਾ ਦਿੱਤੀ ਗਈ ਸੀਗੀ ਪਹਿਲਾਂ?
ਨਹੀਂ, ਇਹ ਕੰਪਲੇਂਟਸ ਤਾਂ ਪੁਲਿਸ ਸਟੇਸ਼ਨ ਦੇ ਵਿੱਚ ਪ੍ਰੈਜ਼ੈਂਟ ਸੀਗੀਆਂ, ਲੇਕਿਨ ਇਹਨਾਂ ਦੇ ਖਿਲਾਫ ਨਹੀਂ ਸੀਗੀਆਂ, ਉਹ ਅਨਨੋਨ ਬੰਦੇ ਦੇ ਖਿਲਾਫ ਸੀਗਾ, ਕਿਉਂਕਿ ਸਨੈਚਰ ਜਦੋਂ ਹੁੰਦੇ ਨੇ ਉਹ ਮੂੰਹ ਦੇ ਉੱਤੇ ਕੱਪੜਾ ਬੰਨ੍ਹ ਕੇ ਸਨੈਚਿੰਗ ਕਰਦੇ ਨੇ ਤੇ ਉਹ ਬਾਅਦ 'ਚ ਇਹ ਟਰੇਸ ਹੋਏ ਨੇ। ਟਰੇਸ ਹੋਣ ਤੋਂ ਬਾਅਦ ਹੀ ਇਹਨਾਂ ਦੀ ਅਰੈਸਟ, ਆਇਡੈਂਟੀਫਾਈ ਹੋਣ ਤੋਂ ਬਾਅਦ ਹੀ ਇਹਨਾਂ ਦੀ ਅਰੈਸਟ ਹੋਈ ਹੈ।
ਸਰ, ਇਹਨਾਂ ਦੀ ਉਮਰ ਕਿੰਨੀ ਹੈਗੀ ਨੌਜਵਾਨਾਂ ਦੀ ਜਿਹੜੇ ਇਹ ਅਕਿਊਜ਼ਡ ਨੇ?
ਪੱਚੀ ਤੋਂ ਲੈ ਕੇ ਤੀਹ ਸਾਲ ਦੇ ਨੇ ਇਹ ਜਿਹੜੇ ਤਿੰਨੋਂ ਹੈਗੇ, ਪਲੱਸ ਟੂ ਪਾਸ ਨੇ।
ਸਰ, ਇਹ ਪੜ੍ਹੇ ਲਿਖੇ ਨੇ ਕਿ ਕਿੱਦਾਂ? ਸਰ, ਪਲੱਸ ਟੂ ਪਾਸ ਹੋਣ ਦੇ ਬਾਅਦ ਇਹਨਾਂ ਨੇ ਕ੍ਰਾਈਮ ਦਾ ਜਿਹੜਾ ਅਪਣਾਇਆ, ਇਹਦਾ ਕੀ ਕਾਰਨ ਹੋ ਸਕਦਾ ਸਰ?
ਉਸ ਸੰਬੰਧੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ ਵੀ ਕੀ ਰੀਜ਼ਨ ਹੈ ਵੀ ਇਹਨਾਂ ਨੇ ਜਿਹੜਾ ਕ੍ਰਾਈਮ ਨੂੰ ਅ, ਜ਼ਿਆਦਾ ਇੰਪੋਰਟੈਂਟ ਸਮਝਿਆ ਐਜੂਕੇਸ਼ਨ ਨਾਲੋਂ।
ਬਿਲਕੁਲ ਸਰ, ਇਹ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਇਹਨਾਂ ਵੱਲੋਂ ਕ੍ਰਾਈਮ ਜਿਹੜਾ ਲਗਾਤਾਰ ਕੀਤਾ ਜਾ ਰਿਹਾ, ਤੇ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਪਹਿਲਾਂ ਕਿਹੜੇ ਪਰਚੇ ਇਹਨਾਂ ਤੇ ਦਰਜ ਹੈਗੇ ਆ ਪਹਿਲਾਂ?
ਇਹਨਾਂ ਇਹ ਬੇਸਿਕਲੀ ਕੰਜ਼ਿਊਮਰਸ ਨੇ, ਡਰੱਗ ਦੇ ਨਸ਼ੇ ਕਰਦੇ ਨੇ, ਬਟ ਨਸ਼ਾ ਵੇਚਣ ਸੰਬੰਧੀ ਇਹਨਾਂ ਦੇ ਕੋਲੋਂ ਕੋਈ ਸਾਹਮਣੇ ਨਹੀਂ ਆਇਆ। ਇਹਨਾਂ ਦੇ ਉੱਤੇ ਜਿਹੜੀ ਐਫ ਆਈ ਆਰ ਰਜਿਸਟਰ ਨੇ, ਉਸ ਸੰਬੰਧੀ ਇਨਫੋਰਮੇਸ਼ਨ ਲੈ ਲਈ ਅਸੀਂ ਲਿਖਤੀ ਰੂਪ 'ਚ ਭੇਜ ਚੁੱਕੇ ਹਾਂ। ਜੇ ਕਿਸੇ ਹੋਰ ਪੁਲਿਸ ਸਟੇਸ਼ਨ 'ਚ ਲੁਧਿਆਣੇ ਤੋਂ ਬਾਹਰ ਇਹਨਾਂ ਤੇ ਐਫ ਆਈ ਆਰ ਰਜਿਸਟਰਡ ਹੋਣਗੀਆਂ, ਉਹ ਸਾਨੂੰ ਇਨਫੋਰਮੇਸ਼ਨ ਆ ਜਾਊਗੀ।
ਸਰ, ਤਿੰਨਾਂ ਦੇ ਉੱਤੇ ਪਹਿਲਾਂ ਵੀ ਪਰਚੇ ਦਰਜ ਹੈ ਤਿੰਨਾਂ ਉੱਤੇ?
ਨਹੀਂ, ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ, ਇਨਫੋਰਮੇਸ਼ਨ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ।
ਓਕੇ ਸਰ, ਕੀ ਕਹਿਣਾ ਚਾਹੋਗੇ, ਇਹ ਕ੍ਰਾਈਮ ਜਿਹੜੇ ਕਰਦੇ ਨੇ ਨੌਜਵਾਨ ਜਾਂ ਸਨੈਚਰ ਕਰਦੇ ਨੇ, ਸਨੈਚਿੰਗ ਕਰਦੇ ਨੇ, ਪੁਲਿਸ ਵੀ ਇੱਕ ਪਾਸੇ ਮੁਸਤੈਦ ਹੈ, ਪੁਲਿਸ ਵੱਲੋਂ ਲਗਾਤਾਰ ਕਾਰਵਾਈ ਕਰਤੀ ਜਾ ਰਹੀ ਹੈ, ਪਰ ਇਹ ਫਿਰ ਵੀ ਜਿਹੜਾ ਹਟਦੇ ਨਹੀਂ ਹੈਗੇ। ਕ੍ਰਾਈਮ ਲਗਾਤਾਰ ਕਿਤੇ ਨਾ ਕਿਤੇ ਵੱਧਦਾ ਜਾ ਰਿਹਾ, ਪਰ ਕ੍ਰਾਈਮ ਨੂੰ ਕਿਤੇ ਨਾ ਕਿਤੇ ਠੱਲ ਵੀ ਪਾਈ ਜਾ ਰਹੀ ਹੈ, ਫਿਰ ਵੀ ਇਹ ਇਹਨਾਂ ਦੇ ਵਿੱਚ ਜਿਹੜਾ ਡਰ ਹੈ, ਖੌਫ ਨਹੀਂ ਦੇਖਣ ਨੂੰ ਮਿਲਦਾ ਸਰ।
ਇਹ ਸਤਾਰਾਂ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ, ਸਨੈਚਿੰਗਸ ਕਰਨ ਵਾਲੇ ਹੁਣ ਤੱਕ ਜਿਹੜੇ ਦੋਸ਼ੀ ਇੱਕ ਮਹੀਨੇ ਦੇ ਵਿੱਚ, ਪਿਛਲੇ ਇੱਕ ਮਹੀਨੇ ਦੇ ਵਿੱਚ ਅਰੈਸਟ ਕੀਤੇ ਗਏ ਨੇ ਤੇ ਕੁਝ ਦੋਸ਼ੀ ਹੈਗੇ ਨੇ ਜਿਹੜੇ ਪੁਲਿਸ ਵੱਲੋਂ ਟਰੇਸ ਕਰ ਲਿੱਤੇ ਗਏ ਨੇ, ਪਰ ਉਹਨਾਂ ਦੇ ਅਰੈਸਟ ਪੈਂਡਿੰਗ ਹੈ। ਉਹ ਪੁਲਿਸ ਆਪਰੇਸ਼ਨ ਜਿਹੜਾ ਉਹਨਾਂ ਦਾ ਚੱਲ ਰਿਹਾ, ਸਾਡੀ ਟੀਮਸ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਵੀ ਜਲਦੀ ਅਰੈਸਟ ਕਰਕੇ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਨੂੰ ਜਾਣੂ ਕਰਵਾਇਆ ਜਾਊਗਾ।
ਬਿਲਕੁਲ। ਸੋ ਦੱਸ ਦਈਏ, ਸਾਡੇ ਨਾਲ ਏਡੀਸੀਪੀ ਟੂ ਮੌਜੂਦ ਸੀਗੇ, ਸੋ ਉਹਨਾਂ ਨਾਲ ਗੱਲਬਾਤ ਕੀਤੀ ਕਰਨਵੀਰ ਸਿੰਘ। ਅ, ਸੋ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਜਿਹੜੇ ਅਕਿਊਜ਼ਡ ਨੇ, ਜਿਹੜੇ ਸਨੈਚਰ ਨੇ, ਇਹਨਾਂ ਦੇ ਉੱਤੇ ਜਿਹੜੀ ਹੈ ਲਗਾਤਾਰ ਕਾਰਵਾਈ ਕੀਤੀ ਜਾ ਰਹੀ। ਸੋ ਸਨੈਚਿੰਗ ਕਰਨ ਦੇ ਖਿਲਾਫ ਪੁਲਿਸ ਲਗਾਤਾਰ ਮੁਸਤੈਦ ਹੈ। ਸੋ ਸਨੈਚਿੰਗ ਕਰਨ ਵਾਲੇ ਜਾਂ ਗਲਤ ਕੰਮ ਕਰਨ ਵਾਲੇ ਦੇ ਖਿਲਾਫ ਪੁਲਿਸ ਮੁਸਤੈਦ ਹੈ। ਸੋ ਪੁਲਿਸ ਵੱਲੋਂ ਅ, ਇਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਸੋ ਸਨੈਚਿੰਗ ਕਰਨੀ ਬੰਦ ਕੀਤੀ- ਕਰ ਦਿੱਤੀ ਜਾਵੇ, ਨਹੀਂ ਤਾਂ ਇਹਨਾਂ ਦਾ ਅੰਜਾਮ ਜਿਹੜਾ ਕਿਤੇ ਨਾ ਕਿਤੇ ਮਾੜਾ ਹੋਊਗਾ। ਸੋ ਹੋਰ ਵੀ ਲੋਕਾਂ ਦੀ ਜਿਹੜੀ ਭਾਲ ਹੈ, ਉਹ ਚੱਲ ਰਹੀ ਹੈ ਲਗਾਤਾਰ ਪੁਲਿਸ ਵੱਲੋਂ। ਸੋ ਇਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ, ਇਹਨਾਂ ਦੇ ਵਿੱਚੋਂ ਜੋ ਕੁਝ ਬਰਾਮਦ ਹੋਇਆ, ਉਹ ਵੀ ਪੁਲਿਸ ਵੱਲੋਂ ਤੁਹਾਡੇ ਸਾਹਮਣੇ ਰੱਖਿਆ ਗਿਆ। ਹੋਰ ਵੀ ਅਕਿਊਜ਼ਡ ਜਿਹੜੇ ਆ, ਉਹ ਵੀ ਜਲਦ ਤੋਂ ਜਲਦ ਜਿਹੜੇ ਫੜੇ ਜਾਣਗੇ। ਦੇਖ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।